ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਖੇਤ ਤੇ ਕਰਦੇ ਹਾਂ ਆਪਾਂ ਸ਼ੁਰੂਆਤ ਕੰਮ ਦੀ। ਤੇ ਅੱਜ ਦਾ ਕੰਮ ਹੈਗਾ, ਆਪਾਂ ਕਰਤਾ ਸ਼ੁਰੂ ਝੋਨਾ ਲਾਉਣਾ। ਸੋ ਆਹ ਹੈਗੇ ਆਪਣੇ ਜੀ ਪੱਠੇ ਤੇ ਆਹ ਪਨੀਰੀ, ਤੇ ਇੱਧਰ ਤੁਹਾਨੂੰ ਪਤਾ ਹੀ ਆਪਣੀ ਮੋਟਰ ਤੇ ਉਹ ਖੜੇ ਸੰਦ ਤੇ ਆਹ ਆਪਣਾ ਟਰੈਕਟਰ। ਤੇ ਚੱਲਦੇ ਹਾਂ ਆਪਾਂ ਹੁਣ। ਗਰਮੀ ਬਹੁਤ ਹੈਗੀ ਅੱਜ, ਸੋ ਝੋਨਾ ਲਾਉਣ ਦੀ ਸ਼ੁਰੂਆਤ ਆਪਾਂ ਕਰ ਦਿੱਤੀ ਆ। ਤੇ ਇੱਧਰ ਵੀ ਮਾਰਿਆ ਕੱਦੂ ਆਪਾਂ, ਸੋ ਇੱਧਰ ਵੀ ਆਪਾਂ ਮਾਰਿਆ ਤੇ ਬੰਦੇ ਲਾ ਰਹੇ ਝੋਨਾ ਤੇ ਇੱਥੋਂ ਪੁੱਟ ਕੇ ਪਨੀਰੀ ਤੇ ਖੜਦੇ ਆ। ਤੇ ਆਹ ਹੈਗਾ ਆਪਣਾ ਅਮਰੂਦ। ਝੋਨਾ ਲਾਉਣ ਦੀ ਸ਼ੁਰੂਆਤ ਆਪਾਂ ਕਰਤੀ ਆ। ਕੱਲ੍ਹ ਦਾ ਮਾਰਿਆ ਸੀ ਆਪਾਂ ਚਿੱਕੜ ਤੇ ਬਾਕੀ ਬੱਤੀ ਲਾਈਟ ਆ ਗਈ ਆ। ਸੋ ਵਿਖਾਉਣੇ ਆਪਾਂ ਤੁਹਾਨੂੰ ਨਾਲ। ਆਪਾਂ ਚੱਲਦੇ ਹਾਂ ਵੇਖਣ ਹੁਣ। ਇੱਧਰ ਦੇਖਣਾ ਸੀ ਆਪਾਂ ਬਹੁਤ ਵਧੀਆ ਨਜ਼ਾਰਾ। ਤੇ ਕਰਕੇ ਕੰਮ ਕਾਰ ਤੇ ਨਹਾਉਣੇ ਆਪਾਂ। ਆਹ ਪੱਠੇ ਭਰੇ ਕੱਲ੍ਹ ਸ਼ਾਮੀਂ, ਭਰ ਗਏ ਵਧੀਆ। ਤੇ ਆਹ ਆ ਗਈ ਆਪਣੀ ਪਨੀਰੀ ਆ ਗਈ। ਪਨੀਰੀ ਵਧੀਆ ਨਿਕਲ ਗਈ ਆ। ਦੋ ਤਿੰਨ ਦਿਨ ਖੇਤ ਆਇਆ ਨਹੀਂ ਗਿਆ ਆਪਣੇ ਤੋਂ, ਸੋ ਵਧੀਆ ਪਨੀਰੀ ਨਿਕਲ ਆਈ ਆ। ਮੋਟਰ ਤੇ ਛਾਂ ਪੂਰੀ ਆਪਣੀ ਤੇ ਨਜ਼ਾਰੇ ਪੂਰੇ ਆ। ਆਹ ਚੱਲਦੀ ਪਈ ਆ ਮੋਟਰ। ਚੱਲਦੇ ਹਾਂ ਆਪਾਂ ਜਿੱਥੇ ਕੰਮ ਕਰਨ ਦੇ ਨਾਲ ਦੇ। ਮੈਨੂੰ ਥੋੜ੍ਹਾ ਜਿਹਾ ਕੰਮ ਸੀ, ਮੈਂ ਗਿਆ ਸੀ ਬਾਜ਼ਾਰ। ਸੋ ਚੱਲਦੇ ਹਾਂ ਆਪਾਂ, ਕਰਦੇ ਹਾਂ ਆਪਾਂ ਕੰਮ ਤੇ ਵਿਖਾਉਂਦੇ ਹਾਂ ਤੁਹਾਨੂੰ ਨਾਲ। ਆਹ ਦੇਖੋ ਜੀ। ਹਾਂਜੀ, ਇੱਥੋਂ ਪੁੱਟ ਰਹੇ ਪਨੀਰੀ ਝੋਨੇ ਦੀ। ਝੋਨਾ ਸਟਾਰਟ ਕੀਤਾ ਆਪਾਂ। ਆਹ ਇੱਥੋਂ ਉਹ ਥੋੜ੍ਹਾ ਅੱਜ ਆਪਾਂ ਕੱਢਣਾ ਸੀ ਨਾੜ ਜਿਹੜਾ ਕਣਕ ਦਾ ਰਹਿ ਗਿਆ ਸੀ, ਵਾਹਵਾ ਰਹਿ ਗਿਆ। ਆਹ ਦੇਖੋ ਜੀ, ਆਹ ਲੱਗ ਰਿਹਾ ਝੋਨਾ ਵਾਹ ਥਾਂ ਤੇ ਉਹ ਅਗਲੇ ਬੰਨੇ ਲਾਇਆ ਆਪਾਂ ਪਾਣੀ।
ਰੇੜਾ ਲੈ ਚੱਲਿਆ ਏਂ? ਹੈਂ? ਲੈ ਚੱਲਿਆ ਏਂ? ਕਿੱਥੇ ਲਾਉਂਦੇ ਜੋ? ਕਿੱਥੇ? ਉਹ ਚੱਲਦੇ ਆਂ ਆਪਾਂ, ਵੇਖ ਕੇ ਆਉਣੇ ਆਂ ਅੱਗੇ ਪਾਣੀ। ਮੋੜਦੇ ਆਂ ਮੂੰਹ ਜਾ ਕੇ ਆਪਾਂ। ਆ ਚਲੀਏ, ਆ ਜਾ ਅਰਸ਼। ਆ ਪੱਲੀ ਚੁੱਕ, ਰੁੜ੍ਹਦੀ ਇਹਦੀ ਖਾਲ ਚ। ਚੁੱਕ, ਚੁੱਕ, ਚੁੱਕ ਦੇ, ਚੁੱਕ ਦੇ। ਆਹ ਵੇਖੋ ਜੀ, ਲੱਗ ਰਿਹਾ ਝੋਨਾ। ਆਹ ਲੱਗ ਗਿਆ ਤੇ ਆਹ ਲਾਉਂਦੇ ਆ, ਇਹ ਲਾ ਦੇਣਗੇ ਸ਼ਾਮਾਂ ਤੱਕ। ਤੇ ਆਹ ਵੀ ਲੱਗੇ ਆ ਵੀਰ। ਹੋਰ ਕੀ ਹਾਲ, ਠੀਕ ਠਾਕ ਜੋ?
ਵਧੀਆ, ਵਧੀਆ ਵੀਰ ਜੀ।
ਹੈਂ? ਕਿੱਥੋਂ ਦੇ ਹੋ?
ਖਾਲੜਾ।
ਖਾਲੜਾ? ਸਾਰੇ, ਸਾਰੇ ਹੀ?
ਹਾਂਜੀ, ਹਾਂਜੀ।
ਕਿੱਦਣ ਦੇ ਲੱਗੇ ਜੋ?
ਖਾਲੜਾ ਗਾਉਂ।
ਕਿੱਦਣ ਦੇ ਲੱਗੇ ਜੋ?
ਅੱਜ ਹੀ ਲੱਗੇ ਬਾਬਾ ਜੀ।
ਕੱਲ੍ਹ ਦੇ ਤੇ ਅੱਜ ਦੇ? ਲੈ, ਅੱਧੇ ਵਿੱਚ ਆਖੀ ਯਾਰ। ਲੈ।
ਅੱਧੇ ਬੰਦੇ ਅੱਜ ਲੱਗੇ, ਅੱਧੇ ਕੱਲ੍ਹ ਲੱਗੇ। ਕੱਲ੍ਹ ਪੁੱਟੀ ਆ, ਲੱਗੇ ਅੱਜ।
ਅੱਛਾ, ਅੱਛਾ। ਹੋਰ ਠੀਕ ਠਾਕ ਜੋ?
ਵਧੀਆ, ਵਧੀਆ, ਵਧੀਆ।
ਕੋਈ ਗੱਲਬਾਤ?
ਮੈਂ ਨਜ਼ਾਰੇ ਬਾਬਾ ਜੀ।
ਹੈਂ?
ਚੜ੍ਹਦੀ ਕਲਾ ਉਸਤਾਦ ਜੀ।
ਅੱਛਾ, ਉਹ ਭਾਊ ਚੁੱਪ ਹੀ ਆ, ਉਹ ਪਿੱਛੇ ਜਿਹੜਾ ਖਲੋਤਾ।
ਹਾਂਜੀ।
ਉਹ ਭਾਊ ਆ ਜਿਹੜਾ।
ਉਹ ਸਾਡਾ ਚੌਧਰੀ ਆ।
ਹੈਂ? ਸਾਰੀ ਕਮਾਂਡ ਇਹਨੂੰ ਗਈ ਆ?
ਹਾਂਜੀ, ਹਾਂਜੀ।
ਚੱਲ ਆਉਣਾ ਹੈਗਾ, ਅੱਗੋਂ ਆ ਮਾੜਾ ਜਿਹਾ ਮੈਂ। ਕੋਈ ਨਹੀਂ, ਬੂਟਾ ਚੌਧਰੀ ਵਿਖਾ ਦੇਣੇ ਨੂੰ ਆਪਾਂ ਬੂਟਾ ਚੌਧਰੀ। ਇੱਥੋਂ ਬੰਨ੍ਹਣਾ ਵਾ ਪਾਣੀ। ਆਹ ਕੱਲ੍ਹ ਰਹਿ ਗਿਆ ਸੀ ਆਪਣਾ ਭਰਨ ਵਾਲਾ ਵਾਹਣ, ਫੇਰ ਦੁਬਾਰਾ ਮੋਟਰ ਛੱਡੀ ਆ। ਇੱਕ ਬੱਤੀ ਦਾ ਕਦੀ ਕੱਟ ਕਰ ਜਾਂਦੀ ਹੈ, ਕਦੀ ਆ ਜਾਂਦੀ ਹੈ, ਟਿਕ ਕੇ ਬੱਤੀ ਨਹੀਂ ਆਉਂਦੀ। ਆਪਾਂ ਉਹ ਅੱਗੇ ਤੱਕ ਵੇਖ ਕੇ ਆਉਣਾ, ਅੱਗੇ ਵੇਖਣਾ ਹੈ ਵੀ ਵੱਟ ਵੁੱਟ ਲੀਕ ਨਾ ਹੁੰਦੀ ਹੋਵੇ। ਇੱਕ ਉਹ ਉੱਧਰਲੀ ਸਾਈਡ ਤੋਂ ਛੱਡਿਆ ਪਾਣੀ, ਉਹ ਸਾਹਮਣੇ ਜਿਹੜਾ ਚੱਲ ਰਿਹਾ ਪੂਰਾ। ਉਹ ਦੇਖੋ। ਇੱਧਰ ਦੂਰ ਦੂਰ ਤੱਕ ਲੋਕੀ ਲੱਗੇ ਆਪਣੇ ਕੰਮਾਂ ਕਾਰਾਂ ਤੇ। ਬਸ ਘੰਟਾ 2-3 ਘੰਟੇ ਕਰਨਾ, ਮੁੜ ਕੇ ਜ਼ਿਆਦਾ ਹੋ ਜਾਣੀ ਗਰਮੀ। ਗਰਮੀ ਦੇ ਕਾਰਨ ਲੋਕੀ ਸਖਤੇ ਸਖਤੇ ਕਰ ਲੈਂਦੇ ਕੰਮ। ਵੈਸੇ ਤੇ ਅਸੀਂ ਵੀ ਪਹਿਲਾਂ ਹੀ ਕਰ ਲੈਂਦੇ ਆਂ, ਪਰ ਹੁਣ ਥੋੜ੍ਹਾ ਲੇਟ ਹੋ ਗਏ ਅੱਜ। ਨਾਲੇ ਇੱਕ ਲਾਈਟ ਥੋੜ੍ਹੀ ਲੇਟ ਆਈ ਸੀ। ਕੱਲ੍ਹ ਇੱਥੋਂ ਤੱਕ ਭਰ ਗਿਆ ਸੀ, ਨਾਲੇ ਕੱਲ੍ਹ ਆਹ ਲਾ ਗਏ ਮਿੱਟੀ, ਕੱਲ੍ਹ ਲਾਈ ਸੀ ਮਿੱਟੀ ਬੰਨੇ ਦੇ ਬੰਨੇ। ਆਹ ਵੇਖੋ।
ਵਾਹਣ ਵੀ ਤਵੇ ਪੂਰੇ। ਰੇੜਾ ਜੋ ਕੇ ਨਾ ਉਹ ਪਨੀਰੀ ਦੇ ਨਾਲ ਨਾਲ ਉਹ ਉੱਥੇ, ਉਹ ਸਾਹਮਣੇ ਲੈ ਜਾਈਂ ਚੰਗਾ। ਤੋਰ ਇਹਨੂੰ। ਤੁਰਦਾ ਕਿਉਂ ਨਹੀਂ?
ਡੰਡਾ ਕਿੱਥੇ ਗਏ?
ਚੱਲ, ਚੱਲ, ਚੱਲ। ਤੋਰ, ਤੋਰ, ਤੋਰ ਇਹਨੂੰ। ਤੁਰ ਜਾ, ਮਾਰੀਂ ਨਾ ਜ਼ਿਆਦਾ ਇਹਨੂੰ। ਤੋਰ ਕੇ ਲੈ ਉਹ ਬਾਹਰ। ਪਾਣੀ ਵਿਖਾਇਆ ਇਹਨੂੰ?
ਵਿਖਾਇਆ, ਵਿਖਾਇਆ।
ਤੋਰ ਇਹਨੂੰ। ਲੈ ਆ, ਲੈ ਆ। ਪਰੇ ਨਹੀਂ ਜਾ, ਪਰੇ ਦੀ। ਤੋਰ, ਤੋਰ। ਲਾ ਦੇ ਇਹਦੇ ਨਾਲ।
ਤੇਰੀ ਵੀਡੀਓ ਬਾਹਰ ਚੱਲੀ ਹੂ ਸਾਵੇ।
ਉਹਨੇ ਬਣਾਇਆ ਮੈਂ ਕਿ। ਹੈਂ? ਹੈਂ?
ਧੂ ਕੇ ਲਿਆਓ ਇਹਦੇ ਇੱਥੇ।
ਕਿਹਦਾ? ਕਿਹਦਾ, ਅਰਸ਼ ਦਾ?
ਹਾਂ। ਕੱਛਾ ਤੇ ਇੱਕ ਸ਼ਰਟ ਲੈ ਕੇ ਦਿੰਦੇ ਆ ਅੱਜ।
ਪੱਲੀ ਖਿੱਚ, ਪੱਲੀ, ਪੱਲੀ ਖਿੱਚ। ਤੂੰ ਬਹਿ ਗਿਆ ਇੱਥੇ ਓਏ। ਹੈਂ? ਇੱਥੋਂ ਖੜਨਾ, ਇੱਥੋਂ ਖੜਨੇ ਆ। ਹੁਣ ਉਹ ਅਗਲੇ ਨੂੰ ਲਾਇਆ ਪਾਣੀ? ਕਿਉਂ ਭਾਜੀ? ਬਾਅਦ ਚ। ਕਿਹੜੇ ਨੂੰ? ਪਾਣੀ ਆਹ ਆਲੇ ਦੁਆਲੇ ਕਿੱਲੇ ਨੂੰ ਵੇਖ ਕੇ ਆਇਆ, ਉਦੋਂ ਦੀ ਆਉਣ ਕੇ ਇੱਧਰ ਹੀ ਵਾਲ ਕੇ ਫੇਰ ਆਉਂਦੇ ਆ। ਇਹ ਮੇਲ ਬੜੇ ਜ਼ੋਰ ਨਾਲ ਭਰੂ ਜੇ ਭਰਿਆ ਅੱਜ ਫੇਰ। ਹੈਂ? ਭਰ ਜਾਣਾ, ਭਰ ਜਾਣਾ ਏ। ਆਇਆ ਤੂੰ ਕਿ ਚੱਲਿਆ ਏ? ਬਲਦ ਛੱਡ ਕੇ ਨਹੀਂ ਆਉਂਦਾ ਉੱਥੇ ਰੇੜਾ?
ਆ ਫੜ ਓਏ। ਆ ਲੈ ਜਾਓ।
ਬਾਹਰ ਨਹੀਂ ਆਉਣਾ? ਕਿਉਂ? ਮਜ਼ਾ ਆਉਂਦਾ?
ਚੱਲ ਓਏ, ਬਾਹਰ ਆਇਆ। ਬੜਾ ਨਹਾ ਲਿਆ ਤੂੰ। ਹੈਂ? ਬਾਹਣਾ ਅੱਜ ਪਕਾਉਣੇ ਤਾਂ ਕਰ ਲਾਂਗੇ ਤੈਨੂੰ। ਹਾਲ ਇੰਨਾ ਵੀ ਨਹੀਂ ਡੂੰਘਾ। ਆਹੋ।
ਠੰਡਾ ਬੜਾ, ਠੰਡਾ ਬੜਾ। ਠੰਡਾ ਬੜਾ, ਠੰਡਾ ਬੜਾ।
ਪਾਣੀ ਪੀ ਸਕਦੇ ਆ? ਠੀਕ ਆ।
ਲਓ ਵੀ, ਸਵੇਰੇ ਛੱਡਿਆ ਪਾਣੀ ਤੇ ਹੁਣ ਮਾਰਤਾ ਆਪਾਂ ਚਿੱਕੜ। ਸੋ ਪਾਣੀ ਥੋੜ੍ਹਾ ਘੱਟ ਹੀ ਰੱਖਿਆ ਹੈ। ਪਾਣੀ ਘੱਟ ਰੱਖਣ ਦਾ ਇਹ ਫਾਇਦਾ ਵੀ ਦੂਜਾ ਜਿਹੜਾ ਥੱਲੇ ਕਣਕਾਂ ਦਾ ਨਾੜ ਆ, ਉਹ ਨਹੀਂ ਉੱਡਦਾ। ਜ਼ਿਆਦਾ ਪਾਣੀ ਉੱਤੇ ਤਰ ਆਉਂਦਾ ਹੈ। ਉਹ ਬੰਬੀ ਦੇ ਮਾਰ ਕੇ ਬੰਬੀ ਤੇ ਲੈ ਆਈਂ। ਤਾਂ ਦਿੱਤੀਆਂ ਆਪਾਂ ਇਹਦੀਆਂ ਚੌਂ ਪਾਸੇ ਲਿੰਮ ਤੇ ਇਹ 'ਚ ਸਵੇਰੇ ਲਾਉਣਗੇ ਬੰਦੇ ਝੋਨਾ ਤੇ ਕੱਲ੍ਹ ਛੱਡਾਂਗੇ ਇਹਦੇ ਵਿੱਚ ਪਾਣੀ। ਕੱਲ੍ਹ ਨੂੰ ਇਹ ਜੇ ਭਰ ਗਿਆ ਫਿਰ ਗਾਂਹ ਲਾ ਦਾਂਗੇ ਅਗਲੇ ਕਿੱਲੇ। ਬਾਕੀ 2-4 ਕਿੱਲੇ ਫਿਰ ਰਹੇ ਨੇ, ਆਪਣਾ ਕੰਮ ਛੇਤੀ ਟਾਈਮ ਨਾਲ ਮੁੱਕ ਜਾਣਾ ਐਤਕੀਂ। ਇੱਕਦਮ ਬਾਅਦ ਚ ਮੁੜ ਕੇ ਲੇਬਰ ਨਹੀਂ ਬਚਦੀ ਜਦੋਂ ਸਾਰੇ ਲਾਉਣ ਡਹਿ ਪੈਂਦੇ ਆ। ਅਜੇ ਲੇਬਰ ਵਿਹਲੀ, ਸੋ ਆਪਾਂ ਲਾਉਣਾ ਸ਼ੁਰੂ ਕਰਤਾ। ਬਾਕੀ ਆਪਾਂ ਚੱਲਦੇ ਹੁਣ ਮੋਟਰ ਤੇ। ਮੋਟਰ ਤੇ ਜਾ ਕੇ ਪੀਨੇ ਚਾਹ ਪਾਣੀ ਤੇ ਮਾਰਦੇ ਆਂ 10 ਮਿੰਟ ਰੈਸਟ, ਫਿਰ ਚੱਲਦੇ ਆਂ। ਕੰਮ ਗਿਆ ਜੀ ਆਪਣਾ ਨਿਬੜ, ਸੋ ਕਰਦੇ ਆਪਾਂ ਵਲੌਗ ਦੀ ਸਮਾਪਤੀ। ਜਿੰਨਾ ਵਲੌਗ ਬਣਿਆ ਉਹ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਈਦਾ ਤੇ ਕੰਮ ਵੀ ਨਾਲ ਕਰਨਾ ਪੈਂਦਾ। ਸੋ ਇਸ ਕਰਕੇ ਜਿੰਨਾ ਕੁ ਬਣਦਾ ਵਲੌਗ, ਉਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਅਗਲੇ ਵਲੌਗ 'ਚ। ਸੋ ਧੰਨਵਾਦ ਸਾਰਿਆਂ ਦਾ ਜਿਹੜਾ ਤੁਸੀਂ ਦੇਖਦੇ ਜੋ। ਬਾਕੀ ਸੋ ਰੱਬ ਰਾਖਾ।